ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੁੱਦਕੀ, ਜ਼ਿਲ੍ਹਾ ਤੇ ਬਾਈ ਨੂੰ ਤਹਿਸੀਲ ਫਿਰੋਜ਼ਪੁਰ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ ਤੇ ਰੂਟੀਨ ਤੇ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ, ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਆ। ਇਹਦੀ ਇਨਫੋਰਮੇਸ਼ਨ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜੂ ਆ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਠੀਕ ਆ ਜੀ, ਮੋਬਾਈਲ ਨੰਬਰ ਜੀ?
ਚੁਰਾਨਵੇਂ ਇੱਕ ਪਝੱਤਰ ਸੈਂਤੀ ਚਾਰ ਸੌ
ਠੀਕ, ਆਪਾਂ ਪਹਿਲਾਂ ਵੀਡੀਓ ਪਾਉਂਦੇ ਸੇਲ ਹੋ ਜਾਂਦੇ ਸੀ ਪਸ਼ੂ?
ਹਾਂਜੀ ਹਾਂਜੀ, ਹੋ ਜਾਂਦੀ ਬਾਈ।
ਠੀਕ ਆ ਜੀ, ਅੱਜ ਇੱਕ ਐਨੀਮਲ ਸੇਲ ਆ, ਇਹ ਮੱਝ ਦੀ ਕੀ ਡਿਟੇਲ ਆ ਜੀ? ਕਿੰਨਵੇਂ ਸੂਏ ਸੂਈ ਆ ਜੀ ਇਹ?
ਇਹ ਜੀ ਥਣਾ ਥੁਣਾ ਤੋਂ ਤਾਂ ਪਹਿਲਣ ਵਾਲੇ ਲੱਛਣ ਹੀ ਆ।
ਠੀਕ ਆ ਜੀ।
ਤੇ ਮਾਲਕਾਂ ਨੇ ਦੂਜਾ ਸੂਆ ਕਿਹਾ।
ਠੀਕ, ਮਾਲਕਾਂ ਨੇ ਦੂਜਾ ਸੂਆ ਦੱਸਿਆ।
ਕਈ ਬੰਦੇ ਵੇਚਣ ਦੇ ਬਦਲੇ ਕਹਿ ਦਿੰਦੇ ਆ ਵੀ ਪਹਿਲਣ ਨੂੰ ਕੋਈ ਲੈਂਦਾ ਨਹੀਂ, ਪਰ ਦੂਜੇ ਨਾਲ ਵਰਗੀ ਆ, ਥਣ ਪਹਿਲਣ ਵਾਲਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਤੇ ਸਾਢੇ ਦਸ ਲੀਟਰ ਦੁੱਧ ਹੈਗਾ, ਦਸ ਲੀਟਰ ਦੀ ਗਾਰੰਟੀ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਵੀਹ ਦਿਨ ਹੋ ਗਏ ਹੋਣਗੇ ਬਾਈ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ।
ਤੇ
ਵੀਹ ਦਿਨ ਹੋ ਗਏ ਸੂਈ ਨੂੰ, ਮਾਲਕਾਂ ਨੇ ਦੂਜੇ ਸੂਏ ਕਹਿ ਕੇ ਦਿੱਤੀ ਆ ਜੀ।
ਹਾਂਜੀ।
ਤੇ ਕਿੰਨਾ, ਦਸ ਕਿ ਲੀਟਰ ਜੀ?
ਸਾਢੇ ਦਸ ਲੀਟਰ ਦੁੱਧ ਹੈ।
ਠੀਕ, ਸਾਢੇ ਸਾਢੇ ਦਸ ਲੀਟਰ ਦੁੱਧ ਤਿਆਰ ਆ ਸਣੇ ਬੱਚੇ।
ਬੱਚੇ।
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਤਿੰਨ ਟਾਈਮ ਚਾਰ ਟਾਈਮ ਮੇਰੇ ਘਰੇ ਚ ਹੋ ਸਕਦਾ ਬਈ।
ਠੀਕ ਆ, ਬਾਈ ਕਹਿੰਦਾ ਮੇਰੇ ਘਰੇ ਚਾਹੇ ਤਿੰਨ ਟਾਈਮ ਚੋਲੋ, ਚਾਹੇ ਚਾਰ ਟਾਈਮ ਚੋਲੋ।
ਹਾਂਜੀ
ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ, ਦੋ ਵੱਜ ਕੇ ਪੰਜ ਮਿੰਟ ਹੋ ਗਏ ਆ, ਚਾਰ ਘੰਟੇ ਚਵਾਈ 'ਚ ਬਾਕੀ ਨੇ।
ਹਾਂਜੀ। ਬਾਕੀ ਝੋਟੀ ਨਾ ਵੀਰੇ ਠੰਡੀ ਇੰਨੀ ਆ, ਪੀੜੀ ਤੇ ਬਹਿ ਕੇ ਚੋਲਿਆ ਜੋ ਭਲਾ।
ਥਣ ਲੇਵੇ ਦੀ ਜੱਜਮੈਂਟ ਉਸ। ਠੀਕ ਆ ਜੀ, ਠੰਡੀ ਦਾ ਕਰਮ ਵਾਲੀ ਪੂਰੀ ਜ਼ਿਆਦਾ ਜੀ, ਗਾਈਆਂ ਨਾਲੋਂ ਵੀ ਵੱਧ ਸੀਲ ਆ, ਦੇਖ ਸਕਦੇ ਹੋ ਤੁਸੀਂ।
ਚੱਕ ਪੀੜੀ ਤੇ ਬਹਿ ਕੇ ਚੋਲਿਆ ਜੋ।
ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਹੱਥੀ ਚਵਾਈ ਵਾਲੇ ਚਾਰੇ ਥਣ ਨਿਖੜਵੇਂ ਲੱਗੇ ਹੋਏ ਆ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕਾਠ ਚੰਗਾ ਜੀ। ਸਾਢੇ ਦਸ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ, ਕਿਉਂਕਿ ਜੇ ਛੇ ਵਜੇ ਵੀਡੀਓ ਬਣਾਉਂਦੇ ਤਾਂ ਦੁੱਧ ਨਾਲ ਹਵਾਨੇ ਭਰੇ ਹੋਣੇ ਸੀ। ਅਜੇ ਚਾਰ ਘੰਟੇ ਬਾਕੀ ਨੇ ਚਵਾਈ 'ਚ। ਤੋਰ ਕੇ ਦਿਖਾ ਦਿਓ ਜੀ।
ਬਾਕੀ ਵੀਰੇ ਥੋੜੀ ਪੱਕੇ ਲੇਵੇ ਦੀ ਆ, ਦੁੱਧ ਕੱਢਣ ਵਾਲੀ ਮੈਂ ਆ।
ਕਠੋਰ ਲੇਵੇ ਦੀ ਹੈ ਜੀ, ਠੋਸ ਲੇਵਾ ਪੂਰਾ, ਪੋਲੜ ਜਾਣੀ। ਬਾਕੀ ਧੱਕ ਅੱਗੇ ਨੂੰ ਵੀ ਬਹੁਤ ਆ ਲੇਵੇ ਦੀ ਤੇ ਬੈਕ ਸਾਈਡ ਨੂੰ ਵੀ ਸੋਹਣਾ ਹਵਾਨਾ ਤਿਆਰ ਕੀਤਾ ਵਾ ਜੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ, ਤਸੱਲੀ ਆ ਕੇ ਕਰ ਲਿਓ। ਬਾਈ ਕਹਿੰਦਾ ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ ਜੀ। ਜਿੰਨਾ ਦੁੱਧ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ, ਪੂਰੀ ਸੀਲ ਸਾਊ ਆ। ਮਗਰ ਬੱਚਾ ਕੱਟਾ ਤੁਸੀਂ ਦੇਖ ਸਕਦੇ ਹੋ, ਵੀਹ ਕੁ ਦਿਨ ਹੋ ਗਏ ਸੂਈ ਨੂੰ।
ਹਾਂ।
ਬਾਕੀ ਥਣਾ ਵਗੈਰਾ ਦੀ ਪ੍ਰੋਪਰ ਓਕੇ, ਕੋਈ ਭੂਰ ਛਾੜ ਨਹੀਂ, ਕੋਈ ਭੂਰ ਛਾੜ ਨਹੀਂ।
ਹਾਂ ਬਾਈ ਲੈ, ਕੋਈ ਚੱਕਰ ਹੀ ਨਹੀਂ।
ਬਾਕੀ ਥਣਾ ਦੀ ਕੁਆਲਿਟੀ ਓਕੇ ਆ ਜੀ, ਥਣਾ ਦੀ ਕੋਈ ਭੂਰ ਛਾੜ ਨਹੀਂ ਤੇ ਗਾਰੰਟੀ ਆ ਬਾਈ ਦੀ।
ਲੈ ਪਤਾ
ਮੁੱਲ ਕੀ ਜਾਇਜ਼ ਆ ਜੀ ਇਹਦਾ?
ਮੁੱਲ ਵੀਰੇ ਦੇਣ ਲੈਣ ਵਾਲੇ ਅਠਾਹਠ ਹਜ਼ਾਰ ਰੁਪਈਆ।
ਠੀਕ ਆ, ਦੇਣ ਲੈਣ ਵਾਲਾ ਪ੍ਰਾਈਸ ਹੈ ਜੀ।
ਹਾਂਜੀ।
ਮੁੱਲ ਜਾਇਜ਼ ਹੀ ਕੀਤਾ ਬਾਈ ਨੇ, ਅਠਾਹਠ ਹਜ਼ਾਰ ਰੁਪਿਆ ਦੇਣ ਲੈਣ ਵਾਲਾ ਮੁੱਲ ਆ ਜੀ। ਬਾਕੀ ਮਾੜਾ ਮੋਟਾ ਮਾਨਤਾਨ ਹੋ ਜੂ ਇਹਦਾ।
ਹਾਂ ਹਾਂ ਵੀਰੇ, ਆਇਆਂ ਦਾ ਦੂਰ ਨੇੜੋਂ ਕਰਾਂਗੇ ਯਾਰ।
ਠੀਕ ਆ ਜੀ, ਬਾਈ ਕਹਿੰਦਾ ਜਿਹੜਾ ਦੂਰੋਂ ਨੇੜੋਂ ਵੀਰ ਚੱਲ ਕੇ ਆਊਗਾ, ਮਾਨਤਾਨ ਮੌਕੇ ਤੇ ਜ਼ਰੂਰ ਕਰ ਦਾਂਗੇ। ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਸੀਲ ਸਾਊ ਦਾ ਤਾਂ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ ਜੀ, ਗਾਂਆਂ ਨਾਲੋਂ ਵੀ ਵੱਧ ਸੀਲ ਸਾਊ ਆ, ਚਾਹੇ ਜਵਾਕ ਚੋਈ ਜਾਣ ਜੀ।
ਪੈਠ ਬੁੜਾ ਵੀਰੇ ਖੜਮੇ ਪੁੜੇ ਦੀ ਆ।
ਬਾਕੀ ਚੌੜਾ ਪਿੱਠ ਪੂਣਾ, ਸੋਹਣਾ ਬਾਡੀ ਸਟਰਕਚਰ ਆ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।